ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਤਾਨਿਆ। Mankirt Aulakh ਦੇ ਵੱਲੋਂ ਵੱਡੀ ਰਾਸ਼ੀ ਐਲਾਨੀ ਗਈ ਹੈ, 5 ਕਰੋੜ ਦੀ ਸਹਾਇਤਾ ਦੇਣ ਦੀ ਗੱਲ ਕਹੀ ਗਈ ਹੈ Mankirt Aulakh ਦੇ ਵੱਲੋਂ। ਜੀ ਹਾਂ, ਅੱਜ Mankirt Aulakh Dera Baba Nanak ਪਹੁੰਚੇ ਨੇ ਹੜ੍ਹ ਪੀੜਤਾਂ ਦੇ ਕੋਲ, ਜਿੱਥੇ 10 ਟਰੱਕ ਰਾਸ਼ਨ ਦੇ ਲੈ ਕੇ ਗਏ ਨੇ ਤੇ ਉੱਥੇ ਜਾ ਕੇ ਐਲਾਨ ਕੀਤਾ ਹੈ ਕਿ 5 ਕਰੋੜ ਰੁਪਏ ਡੋਨੇਟ ਕਰਨਗੇ Mankirt Aulakh ਉਹਨਾਂ ਕਿਸਾਨਾਂ ਨੂੰ, ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਘਰ ਢਹਿ ਗਏ ਨੇ, ਜਿਨ੍ਹਾਂ ਦੇ ਘਰ ਖਰਾਬ ਹੋਏ ਨੇ ਹੜ੍ਹਾਂ ਦੇ ਵਿੱਚ, ਉਹਨਾਂ ਵੱਲੋਂ ਘਰ ਬਣਾਏ ਜਾਣਗੇ। ਇੱਥੇ ਤੱਕ ਇਹ ਵੀ ਕਿਹਾ ਗਿਆ ਹੈ ਕਿ ਉਹਨਾਂ ਦੇ ਦੋਸਤ ਨੇ ਪ੍ਰੀਤ ਟਰੈਕਟਰ ਵਾਲੇ, ਜਿਨ੍ਹਾਂ ਨੂੰ ਇਹ ਗੁਜ਼ਾਰਿਸ਼ ਕੀਤੀ ਗਈ ਹੈ Mankirt Aulakh ਦੇ ਵੱਲੋਂ ਕਿ ਪ੍ਰੀਤ ਟਰੈਕਟਰਸ ਵਾਲੇ ਫ੍ਰੀ ਦੇ ਵਿੱਚ ਟਰੈਕਟਰਾਂ ਦੀ ਸੇਵਾ ਕਰਕੇ ਦੇਣਗੇ, ਫ੍ਰੀ ਦੇ ਵਿੱਚ ਜਿਨ੍ਹਾਂ ਦੇ ਟਰੈਕਟਰ ਖਰਾਬ ਹੋਏ ਨੇ ਇਹਨਾਂ ਹੜ੍ਹਾਂ ਦੇ ਵਿੱਚ ਉਹਨਾਂ ਦੀ ਰਿਪੇਅਰਿੰਗ ਕਰਕੇ ਦੇਣਗੇ। ਇੱਥੇ ਤੱਕ ਇਹ ਵੀ ਕਿਹਾ ਗਿਆ ਹੈ ਕਿ ਜਿਹੜੇ ਛੋਟੇ ਜ਼ਿਮੀਂਦਾਰ ਨੇ ਉਹਨਾਂ ਨੂੰ 50 ਤੋਂ 100 ਟਰੈਕਟਰ ਜਿਹੜੇ ਹੈ ਉਹਨਾਂ ਵੱਲੋਂ ਦਿੱਤੇ ਜਾਣਗੇ, ਡਿਸਕਾਊਂਟਡ ਪ੍ਰਾਈਜ਼ਸ ਦੇ ਉੱਤੇ, ਘੱਟ ਰਾਸ਼ੀ ਦੇ ਉੱਤੇ ਉਹਨਾਂ ਨੂੰ ਟਰੈਕਟਰ ਦਿੱਤੇ ਜਾਣਗੇ ਤਾਂ ਕਿ ਉਹ ਆਪਣੀ ਪੈਲੀਆਂ ਵਾਹ ਸਕਣ। ਤੇ ਇਸ ਤੋਂ ਬਾਅਦ ਹੀ ਇਹ ਵੀ ਕਿਹਾ ਗਿਆ ਕਿ NRI ਜਿਹੜੇ ਉਹਨਾਂ ਦੇ ਨਾਲ ਜੁੜੇ ਨੇ, ਜਿਹੜੇ ਉਹਨਾਂ ਦੀਆਂ ਫੈਮਲੀਜ਼ ਨੇ, NRI families ਨੇ, ਉਹਨਾਂ ਦੇ ਫੈਨਸ ਨੇ, ਉਹਨਾਂ ਦੇ ਪ੍ਰਸ਼ੰਸਕ ਨੇ, ਉਹਨਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਜਿਹੜੇ NRIs ਨੇ ਉਹ ਪੰਜਾਬ ਦੀ ਸੇਵਾ ਕਰਨ, ਇੱਥੇ ਆਉਣ, 10-20 ਕਰੋੜ ਜਿੰਨਾ ਵੀ ਹੋ ਸਕਦਾ ਹੈ ਪੰਜਾਬ ਲਈ ਭੇਜਣ ਤਾਂ ਕਿ ਪੰਜਾਬ ਦੇ ਲੋਕ ਜਿਹੜੇ ਇਹਨਾਂ ਹੜ੍ਹਾਂ ਦੇ ਵਿੱਚ ਪ੍ਰਭਾਵਿਤ ਹੋਏ ਨੇ, ਪਿੰਡਾਂ ਦੇ ਲੋਕ ਦੁਬਾਰਾ ਤੋਂ ਫਿਰ ਖੜੇ ਹੋ ਸਕਣ। ਸੋ Mankirt Aulakh ਦੇ ਵੱਲੋਂ ਅੱਜ ਵੱਡਾ ਐਲਾਨ ਕੀਤਾ ਗਿਆ ਹੈ। Mankirt Aulakh ਦੇ ਵੱਲੋਂ 5 ਕਰੋੜ ਦੀ ਰਾਸ਼ੀ ਦੇਣ ਦੀ ਵੱਡੀ ਗੱਲ ਕਹੀ ਗਈ ਹੈ। ਦੱਸ ਦਈਏ ਕਿ ਇੱਕ NGO ਦੇ ਨਾਲ ਮਿਲ ਕੇ Mankirt Aulakh ਹੜ੍ਹਾਂ ਨਾਲ ਪ੍ਰਭਾਵਿਤ ਘਰਾਂ ਦੇ ਦੁਬਾਰਾ ਤੋਂ ਉਹਨਾਂ ਨੂੰ ਖੜਾ ਕਰਨਗੇ, ਦੁਬਾਰਾ ਤੋਂ ਉਹਨਾਂ ਨੂੰ ਰੈਨੋਵੇਟ ਕਰਨਗੇ, ਜਿਹੜੇ ਘਰ ਢਹਿ ਗਏ ਨੇ ਉਹਨਾਂ ਨੂੰ ਬਣਾਉਣਗੇ। ਇੱਥੇ ਤੱਕ ਇਹ ਵੀ ਕਿਹਾ ਗਿਆ ਕਿ ਅਸੀਂ ਹੋਰ ਡਾਟਾ ਵੀ ਇਕੱਠਾ ਕਰ ਰਹੇ ਹਾਂ, ਹੋਰ ਜਿਹੜੇ ਜਿਹੜੇ ਪਿੰਡਾਂ 'ਚ ਲੋੜ ਹੋਏਗੀ ਅਸੀਂ ਸਾਰੀ ਜਗ੍ਹਾ ਪਹੁੰਚਾਂਗੇ, ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਨੁਕਸਾਨ ਪੰਜਾਬੀਆਂ ਦਾ ਹੋਇਆ ਉਹ ਪੂਰਾ ਹੋ ਸਕੇ। ਕਿਉਂਕਿ ਮਨਕੀਰਤ ਦਾ ਇਹ ਵੀ ਕਹਿਣਾ ਹੈ ਕਿ ਜੋ ਕੁਝ ਵੀ ਅੱਜ Mankirt Aulakh ਨੇ ਜਿੱਥੇ ਵੀ ਅੱਜ ਪਹੁੰਚੇ ਨੇ, ਇਹ ਸਭ ਪੰਜਾਬ ਦੀ ਦੇਣ ਹੈ, ਪੰਜਾਬੀਆਂ ਦੇ ਕਰਕੇ ਹੈ, ਪੰਜਾਬ ਦੇ ਲੋਕਾਂ ਦੇ ਕਰਕੇ ਹੈ। ਸੋ ਅਸੀਂ ਇਸ ਮਾੜੇ ਵਕਤ ਦੇ ਵਿੱਚ ਪੰਜਾਬ ਦੇ ਨਾਲ ਖੜੇ ਹਾਂ। ਸੋ ਇੱਕ ਵਾਰ ਫਿਰ ਦੱਸ ਦਈਏ ਕਿ Mankirt Aulakh ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ। Mankirt Aulakh 5 ਕਰੋੜ ਦੀ ਰਾਸ਼ੀ ਦੇਣਗੇ, ਟਰੈਕਟਰਸ ਦੀ ਸੇਵਾ ਨਿਭਾਉਣਗੇ, ਡਿਸਕਾਊਂਟਡ ਪ੍ਰਾਈਜ਼ਸ ਤੇ ਟਰੈਕਟਰਸ ਜਿਹੜੇ ਹੈ ਉਹ ਕਿਸਾਨਾਂ ਨੂੰ ਮਿਲਣਗੇ। ਇੱਥੇ ਤੱਕ ਕਿ ਹੋਰ ਜਿਨ੍ਹਾਂ ਦੇ ਘਰ ਢਹਿ ਗਏ ਉਹ ਵੀ ਬਣਾ ਕੇ ਦੇਣਗੇ। ਇੱਥੇ ਤੱਕ ਇਹ ਵੀ ਕਿਹਾ ਗਿਆ ਹੈ ਕਿ ਜਿਹੜੇ ਟਰੈਕਟਰਸ NRI ਵੱਲੋਂ ਭੇਜੇ ਜਾਣਗੇ ਉਹ ਵੀ ਦੇਖਿਆ ਜਾਏਗਾ ਕਿ ਜਿਹੜਾ ਡੀਜ਼ਲ ਹੈ ਉਹ ਵੀ ਇਸੀ ਰਾਸ਼ੀ ਦੇ ਵਿੱਚੋਂ ਪਵਾਏ ਜਾਣ ਜੋ ਕਿ NRI ਭਰਾ ਉਹਨਾਂ ਦੇ ਭੇਜਣਗੇ। ਸੋ ਬਹੁਤ ਵੱਡੀਆਂ ਗੱਲਾਂ ਅੱਜ Mankirt Aulakh ਦੇ ਵੱਲੋਂ ਕੀਤੀਆਂ ਗਈਆਂ ਜਦੋਂ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਪਹੁੰਚੇ ਨੇ। ਦੱਸ ਦਈਏ ਕਿ ਇਹ ਵੱਡੀ ਰਾਸ਼ੀ ਹੈ ਜਿਹੜੀ Mankirt Aulakh ਦੇ ਵੱਲੋਂ ਐਲਾਨੀ ਗਈ ਹੈ ਔਰ ਮਨਕੀਰਤ ਦਾ ਇਹ ਕਹਿਣਾ ਸੀ ਅਸੀਂ ਪੰਜਾਬ ਦੇ ਨਾਲ ਖੜੇ ਹਾਂ ਔਰ ਮਰਦੇ ਦਮ ਤੱਕ ਖੜੇ ਰਹਾਂਗੇ ਕਿਉਂਕਿ ਸਾਨੂੰ ਬਣਾਉਣ ਵਾਲਾ ਵੀ ਪੰਜਾਬ ਹੀ ਹੈ।
ਅਸੀਂ ਭੇਜਿਆ 10 ਟਰਾਲੀਆਂ, ਅੱਜ ਵੀ ਅਸੀਂ ਕਿੰਨੀਆਂ ਲੈ ਕੇ ਆਏ? ਸੱਤ, ਹਾਂ, ਸੱਤ ਟਰੱਕ ਲੈ ਕੇ ਆਏ ਆ, ਜਿਹਦੇ ਵਿੱਚ ਸਮਾਨ ਸਾਰਾ, ਰਾਸ਼ਨ ਵੀ ਆ, ਮੈਡੀਕਲ ਦੀਆਂ ਸਾਰੀਆਂ ਸਹੂਲਤਾਂ, ਠੀਕ ਹੈ, ਸਾਰਾ ਕੁਝ ਹੈ ਨਾ, ਫਰੂਟਸ ਲੈ ਕੇ ਆਏ ਆ ਤੇ ਸਾਰਾ ਕੁਝ ਪੂਰੀ ਸੇਵਾ।
ਨਹੀਂ ਨਹੀਂ, ਰਲ ਕੇ ਹੀ ਸਾਰੇ ਆ। ਹੁਣ ਆਪਣੇ ਖਾਲਸਾ ਏਡ ਵਾਲੇ ਨਾਲ ਆ ਤੇ ਬਾਕੀ ਮਾਝਾ ਫਾਊਂਡੇਸ਼ਨ ਵਾਲੇ ਵੀ ਨਾਲ ਭਰਾ ਤੁਰੇ ਆ, ਠੀਕ ਆ, ਬਹੁਤ ਮਿਹਨਤ ਕਰ ਰਹੇ ਆ ਤੇ ਪੰਜਾਬ ਆਪੇ ਹੀ ਨਿਕਲ ਜਾਂਦਾ ਹੁੰਦਾ। ਪੰਜਾਬ ਉਹ ਪੁੱਤ ਆ ਵੀ ਜਿਹਨੇ ਆਪਦੀ ਹਿੱਕ ਤੇ ਬਹੁਤ ਕੁਝ ਜਰਿਆ, ਠੀਕ ਆ। ਤੇ ਸਪੈਸ਼ਲ ਤੇ NGO ਤੋਂ ਵੀ ਆਪਣੇ ਮੈਡਮ ਆਏ ਨੇ, ਸੋ ਅਸੀਂ ਇਹਨਾਂ ਨੂੰ ਵੀ ਸਪੋਰਟ ਕਰ ਰਹੇ ਆ, ਠੀਕ ਆ। ਤੇ ਮੈਂ ਇੱਥੋਂ ਦੋਵੇਂ ਹੱਥ ਜੋੜ ਕੇ ਕਹਿੰਦਾ, ਵੱਧ ਚੜ੍ਹ ਕੇ ਸਾਰੇ ਆਰਟਿਸਟ, ਸਾਰੇ ਬਿਜ਼ਨਸਮੈਨ, ਤੇ ਮੈਂ ਹੁਣ ਆਪਣੇ ਰਾਹ 'ਚ ਆਉਂਦੇ ਆਉਂਦੇ NRI ਉੱਥੇ ਵੈਨਕੂਵਰ ਰਾਤ ਹੋ ਗਈ ਸੀ, ਮੈਂ ਉਹਨਾਂ ਨੂੰ ਵੀ ਕਹਿ ਰਿਹਾ ਕੋਈ 10-20 ਕਰੋੜ ਦੀ ਉਹ ਵੀ ਸੇਵਾ ਕਰਨ, ਤੇ ਉਹਨਾਂ ਨੂੰ ਵੀ ਮੈਂ ਕਹਿ ਰਿਹਾ ਵੀ ਤੁਸੀਂ ਇੰਡੀਆ ਆਓ, ਆਪਾਂ ਰਲ ਮਿਲ ਕੇ, ਠੀਕ ਆ, ਵੀ ਜਿੰਨਾ ਜੋ ਕਰ ਸਕਦੇ ਆ ਉਹ ਰਲ ਮਿਲ ਕੇ ਕਰੀਏ। ਹਾਂਜੀ ਭਾਜੀ, ਹੁਣ ਅਸੀਂ ਡੇਰਾ ਬਾਬਾ ਨਾਨਕ ਚੱਲੇ ਹਾਂ। ਪਹਿਲਾਂ ਆਪਣੀ ਜਿਹੜੀ ਡੀਲਰਸ਼ਿਪ ਆ ਇੱਥੇ ਅਸੀਂ ਧਾਰੀ ਵਾਲਾ ਅਸੀਂ ਇੱਥੇ ਪਹਿਲਾਂ ਅਨਾਉਂਸ ਕਰਕੇ, ਠੀਕ ਆ, ਤੇ ਸਾਰਿਆਂ ਤੱਕ ਮੈਸੇਜ ਪਹੁੰਚੇ, ਸਾਰੇ ਜ਼ਿਮੀਂਦਾਰਾਂ ਤੱਕ, ਸਾਰੇ ਕਿਸਾਨ ਭਰਾਵਾਂ ਤੱਕ ਵੀ ਜਿਨ੍ਹਾਂ ਦਾ ਵੀ ਟਰੈਕਟਰ ਖਰਾਬ ਹੋਵੇ ਫ੍ਰੀ 'ਚ ਠੀਕ ਕੀਤਾ ਜਾਊਗਾ। ਤੇ ਅਸੀਂ ਪੰਜਾਬ ਦੇ ਨਾਲ ਆ, ਠੀਕ ਆ, ਬਾਬਾ ਚੜ੍ਹਦੀ ਕਲਾ ਕਰੂਗਾ, ਕੋਈ ਨਹੀਂ, ਵਕਤ ਬੰਦੇ ਤੇ ਹੀ ਆਉਂਦਾ, ਠੀਕ ਆ, ਤੇ ਇਹਨੂੰ ਨਜਿੱਠਾਂਗੇ ਸਾਰੇ ਤਗੜੇ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ।